ਅੱਜ ਆਪਾਂ ਪੰਜਾਬ ਦੀ ਘੈਂਟ ਧਾਕੜ ਸੋਹਣੀ ਸੁਨੱਖੀ ਸਿੰਗਰ ਰੁਪਿੰਦਰ ਹਾਂਡਾ ਦੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਕੈਨੇਡਾ ਸ਼ੋਅ 'ਚ ਪਏ ਪੰਗੇ ਕਰਕੇ ਚਾਹੇ ਅੱਜ ਲੋਕ ਰੁਪਿੰਦਰ ਹਾਂਡਾ ਨੂੰ ਮਾੜਾ ਚੰਗਾ ਕਹਿ ਰਹੇ ਆ, ਪਰ ਇਸ ਮਕਾਮ ਤੇ ਪਹੁੰਚਣ ਲਈ ਰੁਪਿੰਦਰ ਹਾਂਡਾ ਨੇ ਬੜਾ ਸੰਘਰਸ਼ ਕੀਤਾ ਹੈ। ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਉਹਨਾਂ ਬੜੀ ਮਿਹਨਤ ਕੀਤੀ ਹੈ। ਤੇ ਰੁਪਿੰਦਰ ਹਾਂਡਾ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦਾ ਵਿਆਹ ਹੋਇਆ ਹੈ ਜਾਂ ਨਹੀਂ, ਪਰਿਵਾਰਕ ਪਿਛੋਕੜ ਉਹਨਾਂ ਦਾ ਕੀ ਹੈ, ਕਿੰਨੇ ਭਰਾ ਨੇ, ਮਾਤਾ ਪਿਤਾ ਕੌਣ ਨੇ, ਕਿੰਨੀ ਰੁਪਿੰਦਰ ਹਾਂਡਾ ਦੀ ਉਮਰ ਹੈ ਤੇ ਸਭ ਤੋਂ ਖਾਸ ਗੱਲ ਕਿ ਕਿਵੇਂ 7 ਸਾਲ ਜਿਹੜਾ ਗਾਣਾ ਉਹਨਾਂ ਦਾ ਫਲੌਪ ਰਿਹਾ, ਉਹੀ ਅੱਜ 9 ਸਾਲ ਬਾਅਦ ਉਹਨਾਂ ਦਾ ਸਭ ਤੋਂ ਮਸ਼ਹੂਰ ਗਾਣਾ ਮੰਨਿਆ ਜਾਂਦਾ ਹੈ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਇਸੇ ਇੱਕ ਵੀਡੀਓ 'ਚ ਲੁਕੇ ਹੋਏ ਨੇ। ਸੋ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ ਤੇ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਰੁਪਿੰਦਰ ਹਾਂਡਾ ਦੇ ਜਨਮ ਤੇ ਉਹਨਾਂ ਦੇ ਪਰਿਵਾਰ ਦੀ ਗੱਲ ਕਰਦੇ ਹਾਂ। ਰੁਪਿੰਦਰ ਹਾਂਡਾ ਦਾ ਜਨਮ 30 ਸਤੰਬਰ 1985 ਨੂੰ ਹਰਿਆਣਾ ਦੇ ਸਿਰਸਾ ਸ਼ਹਿਰ 'ਚ ਹੋਇਆ ਸੀ ਤੇ ਅੱਜ ਦੇ ਹਿਸਾਬ ਨਾਲ ਉਹਨਾਂ ਦੀ ਉਮਰ 39 ਸਾਲ ਬਣਦੀ ਹੈ ਤੇ ਇਹਨਾਂ ਦੀ ਹਾਈਟ 5 ਫੁੱਟ 2.5 ਇੰਚ ਦੇ ਆਸ-ਪਾਸ ਹੈ ਤੇ ਇਹਨਾਂ ਦਾ ਅਸਲੀ ਨਾਮ ਰੁਪਿੰਦਰ ਕੌਰ ਹੈ ਤੇ ਇਹਨਾਂ ਦੇ ਮਾਤਾ ਦਾ ਨਾਮ ਚਰਨਜੀਤ ਕੌਰ ਹੈ। ਇਹਨਾਂ ਦਾ ਇੱਕ ਭਰਾ ਹੈ ਜਿਹਦਾ ਨਾਮ ਅਮਨ ਹਾਂਡਾ ਹੈ ਤੇ ਇਹਨਾਂ ਦੇ ਫਾਦਰ ਦਾ ਨਾਮ ਕਰਤਾਰ ਸਿੰਘ ਹਾਂਡਾ ਹੈ। ਰੁਪਿੰਦਰ ਹਾਂਡਾ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ ਤੇ ਰੁਪਿੰਦਰ ਹਾਂਡਾ ਦੇ ਫੇਵਰਟ ਸਿੰਗਰ ਪ੍ਰਕਾਸ਼ ਕੌਰ ਨੇ। ਤੇ ਜੇ ਖਾਣੇ ਦੀ ਗੱਲ ਕਰੀਏ ਤਾਂ ਇਹਨਾਂ ਦਾ ਸਭ ਤੋਂ ਫੇਵਰਟ ਫੂਡ ਸਾਗ ਹੈ। ਤੇ ਜੇ ਗੱਲ ਕਰੀਏ ਰੁਪਿੰਦਰ ਹਾਂਡਾ ਦੀ ਪੜ੍ਹਾਈ ਦੀ ਤਾਂ ਇਹਨਾਂ ਨੇ ਨੈਸ਼ਨਲ ਕਾਲਜ ਸਰਸਾ ਹਰਿਆਣਾ ਤੋਂ ਗ੍ਰੈਜੂਏਸ਼ਨ ਕੀਤੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਾਸਟਰਸ ਆਫ ਆਰਟਸ ਕੀਤੀ ਹੈ। ਦੋਸਤੋ, ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 2006 ਚ ਪਹਿਲੇ ਗਾਣੇ ਮੇਰੇ ਹਾਣੀਆਂ ਨਾਲ ਕੀਤੀ ਸੀ। ਤੇ ਗੱਲ ਕਰੀਏ ਇਹਨਾਂ ਦੇ ਰਿਲੇਸ਼ਨਸ਼ਿਪ ਦੀ, ਵਿਆਹ ਦੀ, ਤਾਂ ਹਾਲੇ ਤੱਕ ਰੁਪਿੰਦਰ ਹਾਂਡਾ ਅਨਮੈਰਿਡ ਨੇ। ਇਹਨਾਂ ਨੇ 2005 ਚ ਆਵਾਜ਼ ਪੰਜਾਬ ਦੀ ਸੀਜ਼ਨ 1 ਵੀ ਜਿੱਤਿਆ ਸੀ। ਇਹਨਾਂ ਨੇ ਗਾਉਣ ਦੀ ਤਲੀਮ ਉਸਤਾਦ ਬਖਸ਼ੀ ਰਾਮ ਹੋਰਾਂ ਤੋਂ ਲਈ ਹੈ ਤੇ ਪਹਿਲਾ ਸਭ ਤੋਂ ਹਿੱਟ ਗੀਤ ਜਿਹਨੇ ਰੁਪਿੰਦਰ ਹਾਂਡਾ ਦਾ ਪੂਰੀ ਇੰਡਸਟਰੀ 'ਚ ਵੱਡਾ ਨਾਮ ਬਣਾਇਆ, ਉਹ ਪਿੰਡ ਦੇ ਗੇੜੇ ਸੀ, ਜੋ ਅੱਜ ਵੀ ਲੋਕ ਸੁਣਦੇ ਨੇ, ਉਹਨਾਂ ਨੂੰ ਬੜਾ ਪਸੰਦ ਹੈ। ਤੇ ਦੋਸਤੋ, ਇਸੇ ਤਰ੍ਹਾਂ ਰੁਪਿੰਦਰ ਹਾਂਡਾ ਸਾਲ 2015 'ਚ ਇੱਕ ਗਾਣਾ ਐਸਾ ਕੱਢਦੇ ਨੇ ਕਿ ਜਿਹਨੂੰ ਲੋਕ ਅੱਜ 10 ਸਾਲਾਂ ਬਾਅਦ ਵੀ ਰੋਜ਼ ਸੁਣਦੇ ਨੇ ਤੇ ਅੱਜ 10 ਸਾਲਾਂ ਬਾਅਦ ਵੀ ਉਹਨਾਂ ਦਾ ਇਹ ਗਾਣਾ ਟ੍ਰੈਂਡਿੰਗ 'ਚ ਚੱਲਦਾ ਹੈ। ਦੋਸਤੋ, kali activa Rupinder Handa ਦਾ ਸਭ ਤੋਂ ਮਸ਼ਹੂਰ ਗਾਣਾ ਹੈ ਤੇ ਇਸ ਇਕੱਲੇ ਗਾਣੇ ਨੇ ਰੁਪਿੰਦਰ ਹਾਂਡਾ ਦੀ ਦੁਨੀਆ 'ਚ ਇੰਨੀ ਪਹਿਚਾਣ ਬਣਾਈ ਹੈ ਕਿ ਲੋਕ ਇਹ ਗਾਣਾ ਸੁਣਨ ਲਈ ਰੁਪਿੰਦਰ ਹਾਂਡਾ ਨੂੰ ਵੱਡੇ ਵੱਡੇ ਸ਼ੋਜ਼ ਵਿੱਚ ਸੱਦਦੇ ਨੇ। ਐਨਾ ਹੀ ਨਹੀਂ ਦੋਸਤੋ, ਰੁਪਿੰਦਰ ਹਾਂਡਾ ਇਸ ਗਾਣੇ ਦੀ ਇੰਟਰਵਿਊ 'ਚ ਸਟੋਰੀ ਦੱਸਦੇ ਹੋਏ ਕਹਿੰਦੇ ਨੇ ਵੀ ਜਦੋਂ ਉਹਨਾਂ ਇਹ ਗਾਣਾ ਕੱਢਿਆ ਤਾਂ 4-5 ਸਾਲ ਉਹਨਾਂ ਨੂੰ ਲੱਗਾ ਕਿ ਜੋ ਗਾਣਾ ਫਲੌਪ ਹੀ ਗਿਆ, ਇੰਨਾ ਜ਼ਿਆਦਾ ਲੋਕਾਂ ਨੇ ਮਸ਼ਹੂਰ ਨਹੀਂ ਕੀਤਾ। ਪਰ ਜਦੋਂ ਦੋਸਤੋ ਇਸੇ ਗਾਣੇ ਦੀ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਲੋਕ ਚਲਾਉਂਦੇ ਨੇ ਤਾਂ ਇੱਕ ਐਸਾ ਟ੍ਰੈਂਡ ਚੱਲ ਜਾਂਦਾ ਹੈ ਵੀ ਲੋਕ ਓਨੀ ਲਾਈਨ ਕੱਟ-ਕੱਟ ਕੇ ਆਪਣੇ ਸਪੈਸ਼ਲ ਸਟੈਪ ਬਣਾਉਂਦੇ ਨੇ, ਨੱਚਦੇ ਨੇ ਤੇ ਉਸੇ ਟ੍ਰੈਂਡ ਕਰਕੇ ਇਹ ਗਾਣਾ ਇੰਨਾ ਸੁਪਰ ਡੂਪਰ ਹਿੱਟ ਹੋ ਜਾਂਦਾ ਹੈ ਵੀ ਅੱਜ ਹਰ ਸਟੇਜ ਤੇ ਲੋਕ ਡਿਮਾਂਡ ਕਰਦੇ ਆ ਵੀ ਰੁਪਿੰਦਰ ਹਾਂਡਾ ਇਹ ਗਾਣਾ ਜ਼ਰੂਰ ਗਾਉਣ। ਸੋ ਦੋਸਤੋ, ਇਹ ਸੀ ਰੁਪਿੰਦਰ ਹਾਂਡਾ ਦੇ ਜੀਵਨ ਦੀਆਂ ਕੁਝ ਖਾਸ ਗੱਲਾਂ। ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।